ਖੁਸ਼ ਕੀਤਾ ਏ।
ਖੁਸ਼ ਕੀਤਾ ਇਹਨਾਂ ਨੇ, ਪਤਾ ਨਹੀਂ ਕੀ ਖੁਸ਼ ਕੀਤਾ। ਲਓ ਜੀ, ਆਪਣੀ ਟਿਕਟ ਹੋ ਗਈ। ਪੰਜੇ ਨਾਲ, ਮਤਲਬ ਕਾਂਗਰਸ ਨਾਲ ਜੁੜੇ ਹੋ ਤੁਸੀਂ, ਹੈਂ? ਠੀਕ ਹੈ। ਕਿਵੇਂ ਲੱਗਿਆ ਤੁਹਾਨੂੰ ਆਗਰਾ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ, ਜੰਨਤ।
ਜੰਨਤ। ਸ਼ਾਹਜਹਾਨ ਨੇ ਆਪਣੀ ਮੁਮਤਾਜ ਲਈ ਬਣਾਇਆ ਸੀਗਾ। ਇੱਕ ਆ ਗੇਟ ਹੈ ਜੀ, ਚਾਰ ਗੇਟ ਲੱਗਦੇ ਇਹਨੂੰ। ਦੇ ਥੱਲੇ ਜਾਣ ਦਾ ਰਸਤਾ ਸੀਗਾ।
ਮਲੋਟ ਤੋਂ ਜੀ।
ਮਲੋਟ ਤੋਂ, ਠੀਕ ਹੈ ਜੀ। ਕੀ ਕਰਦੇ ਵੀਰੇ?
ਅਸੀਂ ਸ਼ੋਪਿੰਗ ਕਰਨ ਵਾਸਤੇ ਆਏ ਹਾਂ।
ਸ਼ੋਪਿੰਗ। ਹਾਂਜੀ ਵੀਰੋ, ਕੀ ਹਾਲ ਹੈ ਵੀਰ ਜੀ? ਅੱਜ ਆਪਾਂ ਆਏ ਆ ਆਗਰਾ ਸਪੈਸ਼ਲੀ ਤਾਜ ਮਹਿਲ ਵੇਖਣ ਲਈ, ਤੇ ਹੁਣ ਆਪਾਂ ਤਾਜ ਮਹਿਲ ਦੇ ਗੇਟ ਤੇ ਐਂਟਰੀ ਕਰਾਂਗੇ। ਵੇਖ ਸਕਦੇ ਹੋ ਤੁਸੀਂ, ਆ ਮੇਰੇ ਨਾਲ ਜਿਹੜੇ ਮੁੰਡੇ ਆਏ ਆ, ਆ ਮੇਰੇ ਨਾਲ ਦੇ ਆ। ਆ ਤੁਸੀਂ ਵੇਖ ਸਕਦੇ ਹੋ ਇੱਥੋਂ ਦਾ ਮਾਹੌਲ ਸੋਲ। ਅੱਜ ਅਸੀਂ ਸਪੈਸ਼ਲ ਹੀ ਪੰਜਾਬ ਤੋਂ ਆਗਰਾ ਤਾਜ ਮਹਿਲ ਵੇਖਣ ਲਈ ਆਏ ਆ, ਪੰਜ ਜਣੇ ਅਸੀਂ। ਤੁਸੀਂ ਵੇਖ ਸਕਦੇ ਹੋ, ਸਪੈਸ਼ਲੀ ਪੰਜਾਬ ਤੋਂ ਆਗਰਾ। ਆ ਤੁਸੀਂ ਵੇਖ ਸਕਦੇ ਹੋ, ਬੂਥੇ ਇਹਨਾਂ ਦੇ ਖਿੜੇ ਹੋਏ ਆ। ਸਿਰ ਸਿਰੇ ਆ ਟੱਟੀ ਕਰਕੇ ਦਸ ਦਸ ਰੁਪਏ ਦੀ ਤੁਰ ਪਏ। ਆਹ ਦੇਖ ਲਓ ਜੀ, ਨੰਨੇ ਮੁੰਨੇ ਖਿਡਾਰੀ, ਤੇ ਆ ਆਪਣੇ ਹਨੂਮਾਨ ਜੀ ਬੈਠੇ ਆ।
এটা চলে যাবি নাকি? এটা পড়ে আছে তো, এটা লে
ਉਹ ਸਾਰੇ ਜਣੇ ਸੀਨੂ ਸੋਨੂ ਸੀਤੋ ਵਾਲੇ ਨੂੰ ਵੇਖਣ ਆਏ ਆ। ਉਹ ਸਪੈਸ਼ਲੀ ਆਗਰਾ ਆਇਆ ਸੀਗਾ ਤੇ ਉਹਦਾ ਲਾਈਵ ਕਨਸੈਪਟ ਹੈਗਾ। ਇਹਨੇ ਟਿਕਟ ਲਿੱਤੀ ਹੈ ਪੰਜ ਰੁਪਏ ਦੀ।
ਵੀਡੀਓ ਚੱਲ ਰਹੀ ਆ।
ਹੂੰ ਤਾਜ ਮਹਿਲ ਲੋਕਰ ਰੂਮ, ਇਹਦੇ ਵਿੱਚ ਤੁਸੀਂ ਆਪਣੇ ਬੈਗ ਵਗੈਰਾ, ਸਮਾਨ ਵਗੈਰਾ ਜਮ੍ਹਾਂ ਕਰਾ ਸਕਦੇ ਹੋ। ਉਹ ਸਾਹਮਣੇ ਟੂਰਿਸਟ ਗਾਈਡ ਵਾਲਾ ਸਾਹਮਣੇ, ਤੇ ਤੁਸੀਂ ਆਪਦਾ ਗਾਰਡ ਵਗੈਰਾ ਕਰਨਾ। Welcome to Taj Mahal gate. यहाँ से हम टिकट लेंगे अपनी अंदर जाने के लिए। ਮੇਰੇ ਵੀਰੋ, ਵੀਰੇ ਆ ਟਿਕਟ ਬੁਕਿੰਗ ਕਾਊਂਟਰ ਹੈ, ਇੱਥੇ ਹੀ ਸਾਰੀਆਂ ਟਿਕਟ ਬੁੱਕ ਹੁੰਦੀਆਂ। ਤੁਸੀਂ ਆਨਲਾਈਨ ਵੀ ਬੁੱਕ ਕਰ ਸਕਦੇ ਹੋ ਤੇ ਇੱਥੇ ਵੀ ਕੈਸ਼ ਪੇਮੈਂਟ ਜਾਂ ਆਨਲਾਈਨ ਖਰੀਦ ਸਕਦੇ ਹੋ।
विदेशी फॉरेनर के वास्ते ये ग्यारह सौ, तेरह सौ,
ਉਹ ਰੇਟ ਹੈ ਵੀਰੋ। ਹੁਣ ਆਪਾਂ ਟਿਕਟ ਲੈਣ ਲਈ ਲਾਈਨ 'ਚ ਲੱਗੇ ਆ ਤੇ ਟਿਕਟ ਪੰਜਾਹ ਰੁਪਏ ਦੀ ਹੈਗੀ ਹੈ। ਆਹ ਵੇਖ ਲਓ ਟਿਕਟ ਦਾ ਸਿਸਟਮ। ਤੇ ਸਾਟਾਂ ਆ ਗਈਆਂ ਸਾਰਿਆਂ ਦੀਆਂ, ਤੁਸੀਂ ਵੇਖ ਸਕਦੇ ਹੋ। ਹੁਣ ਆਪਾਂ ਚੱਲੇ ਆ ਐਂਟਰੀ ਕਰਨ। ਹਾਂਜੀ ਵੀਰੋ, ਆ ਗਏ। ਕਿੱਥੇ ਆ ਗਏ? ਆਗਰੇ ਆ ਗਏ ਵੀਰੇ। ਲਾਈਨਾਂ ਲੱਗੀਆਂ ਹੋਈਆਂ, ਲਾਈਨਾਂ ਦੇ ਹਿਸਾਬ ਨਾਲ ਜਾਣਾ ਪੈਣਾ। ਬੰਦੇ ਖੁਸ਼ ਹੈ ਪੂਰੇ। ਵੀਰੇ, ਇਹਦੇ ਵਿੱਚ ਲੰਘਾਣਾ ਪੈਣਾ ਹੈ, ਫਿਰ ਇਹ ਗੇਟ ਖੁੱਲੂਗਾ। ਤੁਸੀਂ ਵੇਖ ਸਕਦੇ ਹੋ। ਲਓ ਜੀ, ਆਹ ਵੇਖੋ ਜੀ ਕਿੰਨਾ ਸੋਹਣਾ ਹੈ ਆਗਰਾ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਕਰਾਊਡ ਹੈ ਇੱਥੇ। ਬਹੁਤ ਹੀ ਸੋਹਣਾ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਜਨਤਾ ਪੂਰੀ ਹੈ। ਜਨਤਾ ਚੈੱਕ ਕਰੋ ਤੁਸੀਂ ਇੱਕ ਵਾਰੀ ਕਿੰਨੀ ਕਿਤੇ ਘੁੰਮ ਰਹੀ ਹੈ। ਆਹ ਵੇਖੋ, ਆਹ ਮੇਨ ਗੇਟ ਹੈ। ਇਸ ਤੋਂ ਬਾਅਦ ਉਹ ਤੁਹਾਨੂੰ ਦਿਖ ਰਿਹਾ ਹੋਣਾ ਸਾਹਮਣੇ ਤਾਜ ਮਹਿਲ। ਆਹ ਮੇਨ ਗੇਟ ਹੈ। ਇੱਥੇ ਆਪਾਂ ਇੱਕ ਦੋ ਰੀਲਾਂ ਵੀ ਬਣਾਵਾਂਗੇ ਤੇ ਆਪਣੇ ਇੰਸਟਾਗ੍ਰਾਮ ਪੇਜ ਤੇ ਵੀ ਪਾਵਾਂਗੇ। ਇੱਕ ਆਹ ਗੇਟ ਹੈ। ਸਾਰੇ ਆਪਣੀ ਆਪਣੀ ਵੀਡੀਓ ਬਣਾ ਰਹੇ। ਇੱਥੇ ਕੈਮਰੇ ਵਾਲੇ ਵਾਧੂ ਖੜੇ ਹੁੰਦੇ ਆ। ਆਹ ਵੇਖੋ।
कैमरा की लोੜ ही नहीं, तीन तीन कैमरा है क्या हमारे पास?
ਲੈਟ ਚੈੱਕ ਤਾਂ ਵੀਰੇ ਤੁਸੀਂ ਚੈੱਕ ਕਰੋ, ਆ ਵੇਖੋ ਕਿੰਨਾ ਘੈਂਟ ਬਣਾਇਆ ਤੇ ਹੱਲੇ ਹੋਰ ਵੀ ਉੱਤੇ ਬਣਾ ਰਹੇ ਆ। ਵੇਖੋ, ਆ ਵੇਖੋ ਕਿੰਨਾ ਸੋਹਣਾ ਸਜਾਇਆ। ਭੀੜ ਵੇਖੋ ਤੁਸੀਂ ਕਿੰਨੀ ਹੋਈ ਹੈ।
ਆ ਐਂਟਰੀ ਗੇਟ ਹੈ ਵੀਰੇ, ਵੇਖੋ ਆ ਐਂਟਰੀ ਗੇਟ ਹੈ। ਇਸ ਤੋਂ ਬਾਅਦ ਉਹ ਸਾਹਮਣੇ ਜਿਹਨੂੰ ਆਪਾਂ ਬਠਿੰਡੇ ਤੋਂ ਦੇਖਣ ਆਏ ਆ ਸਪੈਸ਼ਲੀ ਆਗਰਾ। ਕਰਾਊਡ ਚੈੱਕ ਕਰੋ ਜੀ ਤੁਸੀਂ ਕਿੰਨਾ ਇੱਥੇ। ਆ ਵੀਰੇ ਐਂਟਰੀ ਕਰਨ ਐਂਟਰੀ ਕਰਨ ਲੱਗੇ ਆ। ਵੇਖੋ ਵੀਰੇ ਕਿੰਨਾ ਸੋਹਣਾ ਸਜਾਇਆ ਹੈ, ਕਿੰਨਾ ਸੋਹਣਾ ਬਣਾਇਆ ਹੈ। ਆ ਇਹਦੇ ਗੇਟ ਹੈ, ਗੇਟ ਹੀ ਬਹੁਤ ਵੱਡੇ ਇਹਦੇ ਤਾਂ। ਅੰਗਰੇਜ਼ ਵੇਖੋ, ਆ ਵੇਖੋ ਜੀ ਸਾਰਾ ਮੈਂ ਤੁਹਾਨੂੰ ਘੁਮਾ ਕੇ ਇੱਕ ਵਾਰੀ ਦਿਖਾਨਾ, ਵੇਖ ਲਓ। ਉਹ ਸਾਹਮਣੇ ਤਾਜ ਮਹਿਲ ਤੁਸੀਂ ਦੇਖ ਰਹੇ ਹੋ ਵੀਰੇ। ਹੁਣ ਆਪਾਂ ਵੀਡੀਓ ਬਣਾਈ ਜਾਣੀ ਆ। ਆ ਵੀਰੇ ਐਂਟਰੀ ਤੋਂ ਬਾਅਦ ਹੁਣ ਬਾਹਰ ਆ ਗਏ ਆਪਾਂ, ਤੁਸੀਂ ਵੇਖ ਸਕਦੇ ਹੋ ਉਹ ਤਾਜ ਮਹਿਲ ਆ ਸਾਹਮਣੇ, ਤੁਸੀਂ ਵੇਖ ਸਕਦੇ ਹੋ ਜਿਹਨੂੰ ਆਪਾਂ ਵੇਖਣ ਆਏ ਸੀ। ਜਨਤਾ ਦੇਖੋ ਕਿੰਨੀ ਹੈ। ਹਾਂਜੀ ਵੀਰੇ, ਫਾਈਨਲੀ ਆਪਾਂ ਤਾਜ ਮਹਿਲ ਦੇ ਕੋਲ ਹੀ ਪਹੁੰਚ ਗਏ ਹੁਣ। ਆ ਤੁਸੀਂ ਵੇਖ ਸਕਦੇ ਹੋ, ਕਰਾਊਡ ਚੈੱਕ ਕਰ ਸਕਦੇ ਹੋ ਤੁਸੀਂ। ਇੱਥੇ ਵੀਰੇ ਆਪਾਂ ਦੋ ਚਾਰ ਰੀਲਾਂ ਵੀ ਬਣਾਵਾਂਗੇ। ਆਹ ਵੇਖੋ ਜੀ, ਸਾਹਮਣੇ ਪਹੁੰਚ ਗਏ ਆਪਾਂ। ਵਧੀਆ ਲੱਗ ਰਿਹਾ ਇੱਥੇ ਪਹੁੰਚ ਕੇ। ਲਓ ਜੀ, ਕਰੋ ਦਰਸ਼ਨ। ਵੀਰੇ ਬਹੁਤ ਜ਼ਿਆਦਾ ਆ ਵੇਖੋ, ਵੇਖ ਸਕਦੇ ਹੋ ਤੁਸੀਂ, ਹੈ ਨਾ ਵਾਕਈ ਨਜ਼ਾਰਾ। ਆਹ ਹੀ ਨਜ਼ਾਰਾ ਵੇਖਣ ਲਈ ਆਪਾਂ ਬਠਿੰਡਾ ਤੋਂ ਸਪੈਸ਼ਲ ਆਗਰਾ ਆਏ ਆ। ਰਾਤੀ ਆਪਾਂ ਚੜ੍ਹੇ ਸੀ ਟ੍ਰੇਨ ਤੇ, ਤੇ ਸਵੇਰੇ ਸਵੇਰੇ ਹੁਣ ਆਪਾਂ ਨੂੰ ਗਿਆਰਾਂ ਵਜੇ ਇੱਥੇ ਪਹੁੰਚਾਤਾ। ਦੋ ਘੰਟੇ ਟ੍ਰੇਨ ਲੇਟ ਸੀ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ। ਧੁੱਪ ਇੱਥੇ ਵਧੀਆ ਨਿਕਲੀ ਹੋਈ ਹੈ। ਅਠਾਰਾਂ ਤਰੀਕ ਹੈ, ਕਰਾਊਡ ਚੈੱਕ ਕਰੋ ਵੀਰੇ ਤੁਸੀਂ, ਸਪੈਸ਼ਲੀ ਤੁਹਾਡੇ ਲਈ ਇੱਥੇ ਆਏ ਆ ਆਪਾਂ। ਹੈ ਨਾ ਪੂਰਾ ਘੈਂਟ ਐਂਡ ਗੱਲਬਾਤ। ਇਹਦੀ ਵੀਰੇ ਪੰਜਾਹ ਰੁਪਏ ਟਿਕਟ ਹੈ, ਜਿਹੜੀ ਆਪਾਂ ਤੁਹਾਡੇ ਸਾਹਮਣੇ ਹੀ ਵੀਡੀਓ 'ਚ ਦਿਖਾਈ ਵੀ ਹੈ। ਤੇ ਉਹਦੇ ਅੰਦਰ ਜਾਣ ਲਈ ਆਪਾਂ ਨੂੰ ਦੋ ਸੌ ਰੁਪਏ ਦੀ ਟਿਕਟ ਅਲੱਗ ਤੋਂ ਲੈਣੀ ਪੈਂਦੀ ਹੈ। ਬਣਾਵੇ ਬਣਾਵਾ, ਬਸ ਇੱਕ ਮਿੰਟ ਰੁਕੋ। ਰਾਜੇ ਆਪਣੇ ਮਹਿਲਾਂ ਦੇ ਲਈ ਤਾਜ ਬਣਾ ਗਏ ਨੇ, ਸ਼ਾਇਰ ਕਹਿੰਦੇ ਸ਼ਾਇਦ ਸਾਨੂੰ ਉਹ ਟਿੰਮ ਫੁੱਲਾਂ 'ਚ ਚੈੱਕਦਾ। ਹਾਂਜੀ ਵੀਰੇ, ਕੀ ਹਾਲ ਹੈ? ਵੀਰ ਜੀ, ਆਪਾਂ ਅੱਜ ਆਏ ਹਾਂ ਆਗਰਾ ਤੇ ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ ਸਾਰਾ ਹੀ ਆਗਰਾ ਦਾ ਵਲੋਗ। ਵੀਰੇ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਤਾਜ ਮਹਿਲ। ਮੈਂ ਤਾਂ ਆਪ ਪਹਿਲੀ ਵਾਰੀ ਆਇਆ ਵੇਖਣ। ਜਨਤਾ ਵੀ ਬਹੁਤ ਇੱਥੇ ਤਾਂ। ਆਪਣੇ ਚੈਨਲ ਤੇ ਤੁਹਾਨੂੰ ਨਵੀਆਂ ਨਵੀਆਂ ਇਦਾਂ ਦੀਆਂ ਵੀਡੀਓ ਹੁਣ ਵੇਖਣ ਨੂੰ ਮਿਲਿਆ ਕਰਨਗੀਆਂ। ਸਵੇਰੇ ਤਾਂ ਬਹੁਤ ਜ਼ਿਆਦਾ ਠੰਡ ਸੀ, ਹੁਣ ਥੋੜੀ ਜਿਹੀ ਗਰਮੀ ਹੋ ਗਈ ਹੈ। ਵੇਖੋ, ਹੈ ਨਾ ਕਿੰਨਾ ਘੈਂਟ ਵਿਊ। ਆਪਾਂ ਤਾਜ ਮਹਿਲ ਦੇ ਇੱਕਦਮ ਨੇੜੇ ਆ ਗਏ ਹੁਣ। ਆ ਆਪਣੇ ਨਾਲ ਦੇ ਜਿਹੜੇ ਆਪਣੇ ਨਾਲ ਆਏ ਸੀ ਬਠਿੰਡੇ। ਆ ਵੇਖੋ ਜੀ, ਚੈੱਕ ਕਰੋ ਤੁਸੀਂ ਕਿੰਨਾ ਘੈਂਟ ਲੱਗ ਰਿਹਾ ਸਾਰਾ ਕੁਝ, ਕਿੰਨਾ ਸੋਹਣਾ ਬਣਾਇਆ ਤਾਜ ਮਹਿਲ। ਮੈਂ ਤਾਂ ਪਹਿਲੀ ਵਾਰੀ ਵਿਜ਼ਿਟ ਕੀਤਾ ਇੱਥੇ, ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ। ਆਹ ਆਪਣੇ ਜੀ ਆਏ ਹੋਏ ਨੇ ਨਾਲ ਦੇ,
ਸਾਡੇ ਐਮਸੀ ਸਾਹਿਬ ਜੀ।
ਆ ਖੁਸ਼ ਕੀਤਾ ਏ।
ਖੁਸ਼ ਕੀਤਾ ਇਹਨਾਂ ਨੇ, ਪਤਾ ਨਹੀਂ ਕੀ ਖੁਸ਼ ਕੀਤਾ।
ਇੰਗਲਿਸ਼ ਦੀ ਬੋਤਲ ਖੁੱਲਣ ਵਾਲੀ ਹੈ ਜੀ, ਹੁਣ ਖੁਸ਼ ਹੋਣਗੇ ਜੀ।
ਭਾਈ ਚੱਲਣ ਦਾ ਮੋਟਾ ਸੰਤਰਾ।
ਮੋਟਾ ਸੰਤਰਾ ਦੀ ਗੱਲਾਂ ਹੋ ਰਹੀਆਂ ਜੀ ਆਪਣੇ ਇੱਥੇ। ਗੁੱਡੂ ਐਮਸੀ ਜੀ ਮੋਟੇ ਸੰਤਰਾ ਦੀ ਗੱਲਾਂ ਕਰ ਰਿਹਾ ਵਾਰਡ ਨੰਬਰ ਵੀਹ ਚੋਂ। ਲਓ ਜੀ, ਫਾਈਨਲੀ।
ਚੈੱਕ ਕਰੋ ਤੁਸੀਂ ਸਾਰੇ ਕਰਾਊਡ ਕਿੰਨਾ ਵਧੀਆ ਲੱਗ ਰਿਹਾ। ਆਹ ਵੇਖੋ, ਆਹ ਵੇਖੋ ਜੀ, ਜਮਾ ਸਟ੍ਰੇਟ ਖੜੇ ਆ ਆਪਾਂ, ਇਹਦਾ ਜਮਾ ਸਾਹਮਣੇ ਤਾਜ ਮਹਿਲ ਹੈ। ਇਧਰੋਂ ਆਪਾਂ ਉੱਤੇ ਜਾਣਾ, ਉੱਤੇ ਜਾਣ ਦੀ ਟਿਕਟ ਵੀਰੇ ਦੋ ਸੌ ਰੁਪਏ ਹੋਰ ਹੈਗੀ ਹੈ। ਇੱਕ ਵਾਰੀ ਤਾਂ ਅਸੀਂ ਪੰਜਾਹ ਰੁਪਏ ਦੀ ਟਿਕਟ ਨਾਲ ਅੰਦਰ ਐਂਟਰੀ ਕਰ ਲਈ। ਇੱਥੇ ਘੁੰਮਣ ਦੇ ਪੰਜਾਹ ਰੁਪਏ ਲੱਗਦੇ ਆ, ਤੇ ਇਹਦੇ ਉੱਤੇ ਜਾਓਗੇ ਤਾਂ ਤੁਹਾਡੇ ਦੋ ਸੌ ਰੁਪਏ ਹੋਰ ਤੁਹਾਨੂੰ ਪੇ ਕਰਨੇ ਪੈਣਗੇ। ਇੱਕ ਇਹ ਪੈਰਾਂ 'ਚ ਪਾਉਣ ਵਾਲਾ ਦਸ ਰੁਪਏ ਦਾ ਮਿਲੂਗਾ, ਬਾਹਰੋਂ ਤੁਸੀਂ ਲੈ ਕੇ ਆਇਓ, ਅੰਦਰੋਂ ਤੁਹਾਨੂੰ ਵੀਹ ਰੁਪਏ ਦਾ ਮਿਲੂਗਾ ਤੇ ਬਾਹਰੋਂ ਤੁਹਾਨੂੰ ਦਸ ਰੁਪਏ ਦਾ ਮਿਲੂਗਾ। ਆ ਦੇਖੋ ਜੀ, ਕੁਝ ਬੋਲਣਾ ਚਾਹ ਰਹੇ ਆਪਣੇ ਨਾਲ ਦੇ, ਆਪਣੇ ਫੈਨ ਮਿਲੇ ਆ।
ਹਾਂਜੀ,
ਹਾਂਜੀ ਵੀਰੇ ਬੋਲੋ, ਕਿੱਥੋਂ ਆਏ ਵੀਰੇ?
ਅਸੀਂ ਪੰਜਾਬ ਤੋਂ ਆਏ ਜੀ।
ਪੰਜਾਬ ਤੋਂ ਕਿਹੜੀ ਜਗ੍ਹਾ ਜੀ?
ਮਲੋਟ ਤੋਂ ਜੀ।
ਮਲੋਟ ਤੋਂ, ਠੀਕ ਹੈ ਜੀ। ਕੀ ਕਰਦੇ ਵੀਰੇ?
ਅਸੀਂ ਸ਼ੋਪਿੰਗ ਕਰਨ ਵਾਸਤੇ ਆਏ ਆ।
ਸ਼ੋਪਿੰਗ ਕਰਨ ਆਏ ਹੋ।
ਹਾਂਜੀ।
ਕੀ ਕਰਦੇ ਹੋ ਜੀ?
ਠੱਪਾ ਲਾਂਦੇ ਜੀ, ਐਮਸੀ ਹੈ ਜੀ ਆ।
ਠੱਪਾ ਲਾਉਂਦੇ ਜੀ। ਕਿਹੜੇ ਪਾਰਟੀ ਨਾਲ ਜੁੜੇ ਹੋ ਜੀ ਆਪਾਂ?
ਕਾਂਗਰਸ ਜੀ। ਪੰਜੇ ਨਾਲ।
ਪੰਜੇ ਨਾਲ, ਮਤਲਬ ਕਾਂਗਰਸ ਨਾਲ ਜੁੜੇ ਹੋ ਤੁਸੀਂ, ਹੈਂ? ਠੀਕ ਹੈ। ਕਿਵੇਂ ਲੱਗਿਆ ਤੁਹਾਨੂੰ ਆਗਰਾ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ। ਜੰਨਤ ਸੀ, ਜੰਨਤ ਤੇ ਆਏ ਆ।
ਜੰਨਤ। ਜੰਨਤ ਤੇ ਆਏ, ਠੀਕ ਹੈ। ਹਾਂਜੀ, ਕੁਝ ਬੋਲਣਾ ਚਾਹੋਗੇ ਤੁਸੀਂ?
ਬਹੁਤ ਸੋਹਣੀ ਕਾਰੀਗਰੀ ਦਾ ਨਮੂਨਾ ਹੈ ਜੀ। ਬਹੁਤ ਸ਼ਾਨਦਾਰ, ਆਲੀਸ਼ਾਨ।
ਠੀਕ ਹੈ।
ਬਹੁਤ ਸਾਲਾਂ ਦੀ ਰੀਝ ਪੂਰੀ ਹੋਈ ਹੈ ਸਾਡੀ ਅੱਜ।
ਠੀਕ ਹੈ। ਤੁਸੀਂ ਵੀ ਤੁਸੀਂ ਵੀ ਪੰਜਾਬ ਤੋਂ ਆਏ ਹੋ?
ਇਤਿਹਾਸਿਕ ਚੀਜ਼ ਹੈ।
ਹਾਂਜੀ ਹਾਂਜੀ।
ਪੰਜਾਬ ਤੋਂ ਕਿਹੜੀ ਜਗ੍ਹਾ?
ਪੰਜਾਬ ਤੋਂ ਹੀ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ
ਠੀਕ ਹੈ ਜੀ।
यहाँ से बनेगी वो वीडियो सागरे साइड कह रहा हूँ अब दिखे हुआ है।
ਆ ਵੇਖੋ ਜੀ, ਕਿੰਨਾ ਘੈਂਟ ਮੋਲ ਹੈ। ਉੱਧਰ ਵੀ ਪੂਰਾ ਘੈਂਟ ਮੋਲ ਹੈ। ਹੋ ਰਾਜੇ ਆਪਣੇ ਮਹਿਲਾਂ ਦੇ ਲਈ ਤਾਜ ਬਣਾ ਗਿਆ। ਆਹ ਪਤਾ ਨਹੀਂ ਕੀ ਹੈ, ਇਹਦਾ ਐਂਟਰੀ ਗੇਟ ਹੈ। ਇੱਕ ਉਹ ਐਂਟਰੀ ਗੇਟ ਹੈ, ਇੱਕ ਆ ਐਂਟਰੀ ਗੇਟ ਹੈ, ਦੋ ਐਂਟਰੀ ਗੇਟ ਹੈ ਇਹਦੇ। ਆ ਸਾਰਾ ਥੱਲੇ ਪੱਥਰ ਲੱਗਿਆ ਹੋਇਆ। ਇੱਕਦਮ ਕੋਲੇ ਜਾ ਕੇ ਦਿਖਾਣਾ। ਵੀਰੇ ਯਾਰ, ਆਗਰੇ ਆ ਕੇ ਦਿਲ ਨੂੰ ਤਾਂ ਠੰਡ ਮਿਲਦੀ ਹੈ, ਕਿਉਂਕਿ ਯਾਰ ਬਹੁਤ ਵਧੀਆ ਬਣਾਇਆ ਜਿਹੜੀ ਵੀ ਚੀਜ਼ ਹੈ, ਬਹੁਤ ਜ਼ਿਆਦਾ ਵਧੀਆ ਬਣਾਇਆ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਤੇ ਇੱਥੋਂ ਦੁਨੀਆ ਵੀ ਬਹੁਤ ਜ਼ਿਆਦਾ ਆਈ ਹੋਈ ਹੈ ਬਾਹਰੋਂ, ਰੋਜ਼ ਹੀ ਆਂਦੀ ਹੈ ਤੇ ਅੱਜ ਵੀ ਆਈ ਹੋਈ ਹੈ, ਵੇਖ ਸਕਦੇ ਹੋ।
ਆ ਵੀਰੇ ਯਮੁਨਾ ਨਦੀ ਨਦੀ ਹੈ, ਤੁਸੀਂ ਵੇਖ ਸਕਦੇ ਹੋ ਯਮੁਨਾ ਨਦੀ। ਇੱਥੇ ਬੋਟ ਵਗੈਰਾ ਵੀ ਖੜੀ ਹੈ। ਆ ਜਸਟ ਇਹਦੇ ਲਾਗੇ ਹੀ ਆ, ਤੁਸੀਂ ਵੇਖ ਸਕਦੇ ਹੋ। ਇੱਥੇ ਖੜ ਕੇ ਆਪਾਂ ਆ ਵੀ ਵਿਊ ਚੈੱਕ ਕਰ ਸਕਦੇ ਹਾਂ। ਕਿੰਨਾ ਸੋਹਣਾ ਵਿਊ ਹੈ, ਦੇਖ ਸਕਦੇ ਹੋ ਤੁਸੀਂ। ਵਧੀਆ ਲੱਗ ਰਿਹਾ ਇੱਥੇ ਘੁੰਮ ਕੇ। ਆ ਵੇਖੋ, ਬਹੁਤ ਵੱਡੀ ਨਦੀ ਹੈ, ਬਹੁਤ ਜ਼ਿਆਦਾ ਵੱਡੀ, ਉਹ ਉੱਥੇ ਤੱਕ ਚੱਲੀ ਹੈ। ਆ ਨਾਲ ਹੀ ਤਾਜ ਮਹਿਲ ਹੈ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਸਾਰੇ ਹੀ ਇੱਥੇ ਆਪਣੀ ਇੰਸਟਾਗ੍ਰਾਮ ਤੇ ਰੀਲਾਂ ਬਣਾ ਰਹੇ ਆ। ਆਪਾਂ ਵੀ ਬਣਾਵਾਂਗੇ ਆਪਣਾ ਇੰਸਟਾਗ੍ਰਾਮ ਚੈਨਲ ਤੇ। ਜੇ ਤੁਹਾਨੂੰ ਵੀਡੀਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਮੇਰੇ ਚੈਨਲ YouTube ਵਾਲੇ ਨੂੰ ਸਬਸਕ੍ਰਾਈਬ ਕਰ ਦਿਓ ਪੰਜਾਬੀ ਮੁੰਡਾ ਦੇ ਨਾਂ ਤੇ।
ਚੱਲ ਚੱਲ।
ਹਾਂਜੀ ਵੀਰੋ, ਕੀ ਹਾਲ ਹੈ? ਵੀਰੇ, ਤੁਹਾਨੂੰ ਦੱਸਣਾ ਸੀਗਾ ਤਾਜ ਮਹਿਲ ਬਾਰੇ। ਪਹਿਲੇ ਗੱਲ ਤਾਂ ਤੁਹਾਨੂੰ ਪਤਾ ਹੀ ਉਹ, ਫਿਰ ਵੀ ਆਪਾਂ ਦੱਸ ਦਈਏ। ਇਹਦਾ ਜਿਹੜਾ ਨਕਸ਼ਾ ਸੀਗਾ ਉਹ ਅਹਿਮਦ ਲਾਹੌਰੀ ਨੇ ਤਿਆਰ ਕੀਤਾ ਸੀਗਾ ਤੇ ਇਹ ਸ਼ਾਹਜਹਾਨ ਨੇ ਆਪਣੀ ਮੁਮਤਾਜ਼ ਲਈ ਬਣਾਇਆ ਸੀਗਾ। ਇਸ ਦਾ ਕੰਮ ਸੋਲਾਂ ਸੌ ਬੱਤੀ ਤੋਂ ਚੱਲਿਆ ਸੀਗਾ ਤੇ ਇਹਦਾ ਕੰਮ ਖਤਮ ਹੋਇਆ ਸੀ ਸੋਲਾਂ ਸੌ ਅਠਤਾਲੀ ਵਿੱਚ। ਤੇ ਇਹ ਬਹੁਤ ਹੀ ਵਧੀਆ ਸਾਰਾ ਮਾਰਬਲ ਨਾਲ ਤਿਆਰ ਕੀਤਾ। ਇਹ ਬਹੁਤ ਸਾਰੇ ਮਜ਼ਦੂਰਾਂ ਨੇ ਇਹ ਮਿਲ ਕੇ ਤਿਆਰ ਕੀਤਾ ਸੀ। ਤੇ ਹੁਣ ਆਪਾਂ ਇਹਦੇ ਅੰਦਰ ਵੀ ਜਾਵਾਂਗੇ। ਇਹਦੀ ਟਿਕਟ ਅੰਦਰ ਜਾਣ ਦੀ ਦੋ ਸੌ ਰੁਪਏ ਹੈ ਤੇ ਜਿਹੜੀ ਬਾਹਰ ਘੁੰਮਣ ਦੀ, ਜਿੱਥੇ ਆਪਾਂ ਘੁੰਮ ਰਹੇ, ਇਹਦੇ ਪੰਜਾਹ ਰੁਪਏ ਆ। ਆਹ ਸਾਰੇ ਪੰਜਾਹ ਰੁਪਏ ਦੀ ਮਿਲਣੀ ਹੈ। ਹੁਣ ਆਪਾਂ ਇਹਦੇ ਅੰਦਰ ਜਾਵਾਂਗੇ, ਉਹਦੀ ਟਿਕਟ ਦੋ ਸੌ ਰੁਪਏ ਹੈ। ਹੁਣ ਆਪਾਂ ਚੱਲਦੇ ਹਾਂ, ਆਜੋ। ਇੱਥੋਂ ਵੀਰੇ ਟਿਕਟ ਮਿਲੂਗੀ ਤੁਹਾਨੂੰ। ਪੰਦਰਾਂ ਸਾਲ ਤੇ ਥੱਲੇ ਜਿਹੜੇ ਬੱਚੇ ਹੈਗੇ ਉਹਨਾਂ ਦੀ ਕੋਈ ਟਿਕਟ ਨਹੀਂ, ਬਾਕੀਆਂ ਦੀ ਦੋ ਸੌ ਰੁਪਏ ਦੀ। ਆਪਣਾ ਦੋ ਟਿਕਟਾਂ ਲਿੱਤੀਆਂ।
ਬੋਰਡਿੰਗ ਪਾਸ ਖਾਦਾ।
ਆਹ ਬੋਰਡਿੰਗ ਪਾਸ, ਉਧਰੋਂ ਫਲਾਈ ਕਰਨਾ। ਚਲਾਦੀ
ਉਹ ਜਿਹੜੇ ਖਾਲਾ ਆਈ ਨਾ ਰਿਆ।
ਆ ਪੈਰਾਂ 'ਚ ਪਾ ਕੇ ਜੋਰਡਨ ਦੇ ਸ਼ੂਜ਼। ਲੋ ਜੀ, ਆਪਾਂ ਅੰਦਰ ਦੀ ਖਿੱਚਤੀ ਤਿਆਰੀ। ਆਹ ਵੇਖ ਲਓ ਜੀ, Entry only for two hundred value ticket.
ਇਹ ਟਿਕਟ ਵੀ ਮੇਰੇ ਕੋਲ ਹੀ ਹੈ।
Second हो गई। अब मैं खजूर आया हूँ, अब भूख लग रही है, पानी प्यास लग रही है।
ਲਓ ਜੀ, ਆਪਣੀ ਟਿਕਟ ਹੋ ਗਈ ਚੈੱਕ। ਦੇਖ ਲਓ, ਐ ਪਾੜ ਕੇ ਇਹਨਾਂ ਦੇਤੀ, ਇਹਦਾ ਮਤਲਬ ਹੈ ਕੰਮ ਓਕੇ ਹੈ। ਦੋ ਸੌ ਰੁਪਏ ਖਾਤੇ 'ਚ ਆ ਗਏ। ਹੁਣ ਆਪਾਂ ਚੱਲੇ ਇਹਦੇ ਅੰਦਰ। ਤੁਸੀਂ ਵੇਖ ਸਕਦੇ ਹੋ, ਆਹ ਸਾਰੀ ਜਨਤਾ ਆ ਰਹੀ ਹੈ। ਵੇਖੋ ਕਿੰਨੀ ਭੀੜ ਹੈ ਇੱਥੇ। ਆਹ ਥੱਲੇ ਵੀ ਸੰਗਮਰਮਰ ਦਾ ਪੱਥਰ ਲੱਗਿਆ। ਕੁੱਲ ਮਿਲਾ ਕੇ ਸਾਰਾ ਹੀ ਵਧੀਆ। ਬੱਚਿਆਂ ਨੂੰ ਟਿਕਟ ਫ੍ਰੀ ਹੈ, ਪੰਦਰਾਂ ਸਾਲ ਤੋਂ ਛੋਟੇ ਬੱਚਿਆਂ ਨੂੰ। ਆਹ ਸਾਹਮਣੇ ਦਾ ਵਿਊ ਹੈ। ਲਓ ਜੀ, ਬਿਨਾਂ ਕਵਰ ਤੋਂ ਕਿਸੇ ਨੂੰ ਅੰਦਰ ਨਹੀਂ ਜਾਣ ਦੇ ਰਹੇ, ਬਾਹਰ ਬੁਲਾ ਲਿਆ ਉਹਨਾਂ ਨੂੰ। ਆਹ ਲੱਕੜ ਦੇ ਬਣੇ ਹੋਏ ਆ ਜਿਹੜਾ ਉੱਤੇ ਚੜਨ ਨੂੰ ਹੈ ਨਾ ਪੌੜੀਆਂ।
ਉਹ ਸਟੇਅਰਸ। ਹੁਣ ਆਪਾਂ ਉੱਪਰ ਦਾ ਵੀ ਜਾ ਕੇ
ਹੁਣ ਵੀਰੇ ਆਪਾਂ ਜਮਾਂ ਹੀ ਕੋਲ ਆ ਗਏ, ਦੋ ਸੌ ਰੁਪਏ ਦੇ ਕੇ ਇੱਧਰ ਦਾ।
ਅੰਦਰ ਵੀ ਇਹਦੇ ਨੀਚੇ ਵੀ ਬਾਹਰ ਗੇਟ ਹੈ,
ਲਓ ਜੀ, ਆਪਾਂ ਇੱਧਰੋਂ ਜਾਣਾ ਹੈ, ਕਿਸੇ ਦੇ ਵੀ ਐ ਸਿੱਧਾ ਨਹੀਂ ਜਾ ਸਕਦਾ।
ਆਇਆ ਸਾਗਰ ਸਟੋਰੀ ਪਾਏਗਾ ਭਾਈ ਤੂੰ ਮਰੇਗਾ।
ਆਹ ਵੇਖੋ ਜੀ, ਕਿੰਨਾ ਘੈਂਟ ਵਿਊ ਹੈ ਆਹ ਸਾਹਮਣੇ ਦਾ।
ਟਿਕਟ ਵੀ ਦਿਖਾਈ ਜਾਣਾ।
ਲਓ ਜੀ, ਆ ਗਏ ਆਪਾਂ ਤਾਜ ਮਹਿਲ ਆਪਣੇ ਨਾਲ ਦਾ। ਠੀਕ ਹੈ, ਆਪਾਂ ਛੇ ਜਣੇ ਆਏ ਸੀ ਆਗਰਾ। ਆਹ ਵੇਖੋ ਜੀ, ਉਹਦੇ ਵਿੱਚ ਵੀ ਜਾਵਾਂਗੇ।
ਆਇਆ ਖੜ ਜਾ, ਅੰਦਰ ਜਾਣ ਦੇ ਹੁੰਦੇ।
ਵੀਰ, ਵੀਡੀਓ ਕਿਵੇਂ ਲੱਗੀ ਮੈਨੂੰ ਜ਼ਰੂਰ ਦੱਸਿਓ।
ਦੁਬਾਰ
ਭੀੜ ਬਹੁਤ ਹੈ ਇੱਥੇ, ਉਹ ਵੇਖੋ ਕਿੰਨੀ ਭੀੜ ਹੈ, ਉਹ ਵੇਖੋ। ਇੱਕ ਜਣੇ ਦੀ ਪੰਜਾਹ ਰੁਪਏ ਟਿਕਟ ਹੈ, ਤੁਸੀਂ ਗੁਣਾ ਕਰ ਲਓ ਹੁਣ ਕਿੰਨੇ ਜਣੇ ਆ।
ਚੱਲ
ਇੰਸਟਾਗ੍ਰਾਮ ਤੇ ਉਹ ਕਰਦੇ ਮੇਰੇ ਖਿੱਚ ਚੜ ਰਹੀ ਤੇਰੇ ਪੇ
ਉਦੋਂ ਜਾਓ ਨਾ, ਹੌਟਸਪੌਟ ਲਾ ਕੇ ਰਹੂੰ।
ਹੌਟਸਪੌਟ। ਇਧਰੋਂ ਵੀਰੇ ਐ ਘੁੰਮ ਕੇ ਉਧਰੋਂ ਫਿਰ ਐ ਕਰਕੇ ਅੰਦਰ ਐਂਟਰੀ ਹੋਊਗੀ, ਸਿੱਧਾ ਨਹੀਂ ਜਾ ਸਕਦੇ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ। ਤਿੰਨ ਫਲੈਟ ਜੈਕਟਾਂ। ਪਹਿਲੀ ਵਾਰ ਹੀ ਆਇਆ ਵੀਰੇ ਮੈਂ ਇੱਥੇ। ਇਧਰੋਂ ਐਂਟਰੀ ਹੋ ਗਈ, ਅੰਦਰ ਜਾਣਾ ਤਾਂ ਇੱਥੇ ਇਧਰੋਂ ਐਂਟਰੀ ਹੋਊਗੀ। ਠੀਕ ਹੈ, ਆਹ ਸਾਰਾ ਵਿਊ ਹੈ, ਚੈੱਕ ਕਰ ਲਓ ਜੀ। ਆਹ ਬਾਹਰ ਹੈ, ਵੇਖ ਸਕਦੇ ਹੋ। ਇੱਥੋਂ ਐਂਟਰੀ ਹੋਣੀ ਹੈ। ਆਹ ਐਂਟਰੀ ਗੇਟ ਹੈ, ਆਹ ਗੇਟ ਵੀ ਪੱਥਰ ਦਾ ਹੀ ਬਣਿਆ ਹੋਇਆ। ਹੁਣ ਆਪਾਂ ਅੰਦਰ ਆ ਗਏ।
ਆ ਥੱਲੇ ਜਾਣ ਨੂੰ
ये असली कब्रों तक जाने वाला रास्ता है। शाहजहां और मुमताज की असली कब्रों तक ये इकलौता रास्ता जाता है और यही वापस आता है।
ਤੇ ਸ਼ਾਹਜਹਾਂ ਦੀ ਕਬਰਾਂ ਨੂੰ ਰਸਤਾ ਜਾਂਦਾ ਸੀ।
ऊपर जो कब्रें आप देखते हैं वो।
ਲਾਈਟਾਂ ਵਾਲਾ ਕੋਈ ਸਿਸਟਮ ਨਹੀਂ ਹੈ ਇੱਥੇ, ਲਾਈਟਾਂ ਵਾਲਾ ਕੋਈ ਸਿਸਟਮ ਨਹੀਂ ਹੈ। ਆ ਜਿੱਥੇ ਸਾਹਮਣੇ ਆ ਬਣਿਆ ਹੋਇਆ, ਇੱਥੋਂ ਹੀ ਜਿਹੜੀ ਰੋਸ਼ਨੀ ਆਉਂਦੀ ਸੀ ਉਹੀ ਆਉਂਦੀ ਹੈ। ਉਸ ਤੋਂ ਇਲਾਵਾ ਕੋਈ ਬੱਲਬ ਵਗੈਰਾ ਕੁਝ ਨਹੀਂ ਲੱਗਦਾ ਸੀ ਉਸ ਟਾਈਮ। ਕੀ ਪਤਾ ਲਾਈਟ ਹੈ ਨਹੀਂ ਸੀ, ਆਪਦੇ ਕੋਲੇ ਲਾਈਟਾਂ ਲਾਈਆਂ ਹੋਈਆਂ, ਸਰਕਾਰੀ ਲਾਈਟਾਂ ਜਿਹੜੀ ਲੱਗੀਆਂ, ਬਸ ਇੰਨਾ ਕੁ ਹੈਗਾ। ਮੇਰੇ ਹਿਸਾਬ ਨਾਲ ਤੁਸੀਂ ਵੀ ਦੋ ਸੌ ਰੁਪਏ। ਇੱਕ ਆ ਗੇਟ ਹੈ, ਆ ਬਾਹਰ ਦੀ ਐਂਟਰੀ ਹੈ, ਬਸ ਇੰਨਾ ਹੀ ਹੈ ਜਿਹੜਾ ਅੰਦਰ ਸੀਗਾ। ਆਹ ਵੇਖੋ ਜੀ ਯਾਰ, ਆਪਾਂ ਅੰਦਰ ਗਏ, ਅੰਦਰ ਤਾਂ ਆਪਣੇ ਨੂੰ ਵੀਡੀਓ ਬਣਾ ਨਹੀਂ ਦਿੱਤੀ, ਪਤਾ ਨਹੀਂ ਕੀ ਚੱਕਰ ਸੀਗਾ, ਕਿ ਪਤਾ ਨਹੀਂ ਬਣਾ ਨਹੀਂ ਦਿੰਦੇ, ਪਤਾ ਨਹੀਂ ਕੀ ਰੌਲਾ ਸੀ। ਯਾਰ ਵਾਕਈ ਸੋਹਣੀ ਚੀਜ਼ ਹੈ, ਮਗਰ ਇਹ ਜਿਹੜਾ ਪੱਥਰ ਹੈ ਇਹਦਾ ਤਾਂ ਰੰਗ ਹੁਣ ਘਿਸ ਗਿਆ। ਇੱਧਰ ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਸੂਜ਼ ਵਾਲਾ ਪੈਸੇ ਵਾਲਾ ਹੋ ਤੁਮ ਰੱਬ ਸੇ ਜਾ ਇਸ਼ਕ ਵਾਲਾ ਲਾ ਹੁਆ ਜੋ। ਵੀਰੇ ਵੀਡੀਓ ਕਿਵੇਂ ਲੱਗੀ ਮੈਨੂੰ ਜ਼ਰੂਰ ਦੱਸਣਾ। ਆਹ ਸਾਹਮਣੇ ਯਮੁਨਾ ਨਦੀ ਹੈ, ਆਹ ਵਾਲੀ, ਆਹ ਇਹਦੀ ਮੀਨਾਰਾ, ਉਹ ਸਾਹਮਣੇ ਗੇਟ ਹੈ, ਇੱਕ ਉਹ ਸਾਹਮਣੇ ਗੇਟ ਹੈ। ਆ ਆ ਜਿਹੜਾ ਬਣਿਆ ਹੋਇਆ ਤਾਜ ਮਹਿਲ। ਵੀਰੇ ਆ ਵਿਊ ਚੈੱਕ ਕਰੋ।
यार जल्दी जाओ यार।
ਵੀਰੇ ਹੁਣ ਆਪਾਂ ਅੰਦਰ ਤਾਂ ਸਾਨੂੰ ਵੀਡੀਓ ਬਣਾ ਨਹੀਂ ਦਿੱਤੀ ਸੀ, ਤਾਂ ਕਰਕੇ ਹੁਣ ਵੀਡੀਓ ਬਣਾ ਰਿਹਾ। ਹੁਣ ਅਸੀਂ ਵਾਹਵਾ ਬਾਹਰ ਆ ਗਏ ਸੀ, ਉੱਧਰੋਂ ਅੰਦਰ ਗਏ ਸੀ, ਉਹ ਉੱਥੋਂ ਉੱਥੋਂ ਹੁਣ ਇੱਥੇ ਆ ਗਏ ਤੇ ਹੁਣ ਅਸੀਂ ਚੱਲੇ ਹਾਂ ਘਰਾਂ ਨੂੰ ਵਾਪਸੀ।
ਪਤਾ ਲੱਗ ਜਾਏਗਾ ਤੂੰ ਲੰਬੂ ਕੋ ਛੋੜ ਰਹਾ ਹੈ। ਵੀਰੇ ਸਾਫ ਆ ਰਹੀ ਭੈਣ ਚੋਦ।